السلام علیکم دوستو، کی حال چال اے؟ امید کرنے آں ਸਾਰੇ ਦੋਸਤ ਵੀਰ ਭਰਾ ਠੀਕ ਠਾਕ ہون گے۔ ਜ਼ਕਰੀਆ, ਕੱਲ੍ਹ اک ਵਾਕਿਆ ਹੋਇਆ ਕਿ ਵਿਕਰਮ ਸਿੰਘ ਮਜੀਠੀਆ, اوہناں نوں ਪੁਲਿਸ ਨੇ ਗ੍ਰਿਫਤਾਰ ਕਰ لیا تے اوہناں ਤੇ نا دو تن قسم دے الزام نیں ਕਿ اک ਤੇ اوہ ਨਸ਼ਾ ਵੇਚਦੇ ਸਨ, ਦੂਸਰਾ اوہناں the income توں ودھ اثاثے نیں۔ ہاں جی۔ اس ਚੀਜ਼ ਦੀ ਬੇਸ ਤੇ اوہناں ਨੂੰ ਗ੍ਰਿਫਤਾਰ ਕੀਤਾ ਗਿਆ کل، ਤੇ اس ਚੀਜ਼ ਤੇ ਗੱਲ ਕਰ ਰਹੇ نیں giani Bhutan singh. جیہڑی آپاں اج ਵੀਡੀਓ ਵੇਖਣ لگے آں نا، اوہ giani Bhutan singh دی اے۔ اوہ اس ਚੀਜ਼ ਤੇ ਗੱਲ ਕਰ ਰਹੇ نیں ਕਿ بئی اوہ کنے کو قصوروار نیں یا بے قصور نیں۔ اوہ اس ਵੀਡੀਓ ਦੇ ਐਂਡ ਤੀਕਰ ਸਾਰਾ ہو جائے گا۔ ਤੇ آپاں ہن ਵੀਡੀਓ ਦੇਖਨੇ آں۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁੰਦੀ ਐ ਨਾ ਚੀਂ ਚੀਂ, ਪਤਾ ਕਿਹਨੂੰ ਕਹਿਣਾ? ਜਿਹੜਾ ਪੰਜਾਬ ਨੂੰ ਉਜਾੜਨ ਵਾਲਾ ਬਿਕਰਮ ਸਿੰਘ ਮਜੀਠੀਆ ਫੜਿਆ ਹੋਇਆ ਵਿਜੀਲੈਂਸ ਨੇ। ਲੈ, ਅੱਜ ਕਿਸੇ ਨੇ ਫੋਨ ਕਰਕੇ ਦੱਸਿਆ, ਕਹਿੰਦੇ ED ਵੀ ਪੁੱਛ ਗਿੱਛ ਕਰੂਗੀ। ਤੇ ED ਪੁੱਛ ਗਿੱਛ ਕਿੱਦਾਂ ਕਰਦੀ ਐ? ਮੈਨੂੰ ਇੱਕ ਮਸਕੀਨ ਸਾਹਿਬ ਦੀ ਉਦਾਹਰਨ ਚੇਤੇ ਆ ਜਾਂਦੀ ਐ। ਉਹ ਕਹਿੰਦੇ, ਕੋਈ ਅਮੀਰ ਸਵਰਗ ਵੀ ਚਲਾ ਜਾਊ, ਮੈਂ ਇਹ ਨਹੀਂ ਮੰਨਦਾ, ਪਰ ਕਹਿੰਦੇ ਇੱਕ ਊਠ ਸੂਈ ਦੇ ਨਖਾਰੇ ਵਿੱਚੋਂ ਕੱਢਿਆ ਜਾ ਸਕਦਾ, ਕਹਿੰਦੇ ਇਹ ਮੈਂ ਮੰਨ ਲੈਣਾ। ਸਮਝ ਆਈ ਗੱਲ? ਅੱਛਾ, ਜਿਹੜੀ ED ਨੇ ਪੁੱਛ ਗਿੱਛ ਕਰਨੀ ਐ ਨਾ, ਇਹ ਸਮਝ ਲਓ ਵੀ ਸੂਈ ਦੇ ਨਖਾਰੇ ਵਿੱਚੋਂ ਊਠ ਨੂੰ ਲੰਘਾ ਦੇਣਾ। ਸਮਝ ਆਈ ਗੱਲ ਦੀ? ਚਲੋ, ਜੋ ਕਰਨਗੇ ਸੋ ਭਰਨਗੇ। ਮੈਨੂੰ ਵੀ ਏਦਾਂ ਕਮੈਂਟ ਕੀਤੇ ਅੱਜ, ਗਿਆਨੀ ਜੀ ਤੁਸੀਂ ਕਿਉਂ ਘਬਰਾਉਂਦੇ ਹੋ? ਅਸੀਂ ਕਦੋਂ ਘਬਰਾਉਂਦੇ ਹਾਂ? ਮੈਂ ਤਾਂ ਕੱਲ੍ਹ ਅੱਠ ਕੱਪ ਪੀਤੇ, ਚਾਰ ਪੀ ਲਏ, ਚਾਰ ਹੋਰ ਪੀਣੇ ਆ ਕੌਫੀ ਦੇ। ਅਸੀਂ ਤਾਂ ਆਨੰਦ ਵਿੱਚ ਆਂ। ਉਹ ਜਿਵੇਂ ਜੋਨੀ ਬਾਬਾ ਨਹੀਂ ਕਹਿੰਦਾ ਹੁੰਦਾ, ਆਨੰਦ ਲਓ ਮਹਾਰਾਜ, ਕਹਿੰਦਾ ਹੁੰਦਾ ਨਾ, ਜੈਕਾਰੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ। ਇਹ ਵੀ ਉਹਨੇ ਕਿਹਾ ਹੋਇਆ। ਇਹ ਛੱਡਦੇ ਸੀ ਨੀਲੀਆਂ ਪੱਗਾਂ ਵਾਲੇ ਅਕਲੋਂ ਖਾਲੀ। ਤੇ ਅੱਜ ਨਹੀਂ ਕੋਈ ਬੋਹੜਿਆ। ਅੱਜ ਇੱਕੋ ਹੀ ਗਿਆ ਸੀ ਕੇਸਰੀ ਪੱਗ ਬੰਨ੍ਹ ਕੇ, ਹਕੂਮਤ ਧੱਕਾ ਕਰਦੀ ਜੇ, ਅੱਜ 7 ਦਿਨ ਦਾ ਰਿਮਾਂਡ ਮਿਲਿਆ। ਅੱਛਾ, ਚਮਕੀਲਾ ਸਾਹਿਬ ਮੈਨੂੰ ਪਤਾ ਨਹੀਂ ਕਿਉਂ ਚੇਤੇ ਆ ਜਾਂਦੇ, ਗੱਲਾਂ ਹੀ ਇਹੋ ਜਿਹੀਆਂ ਨੇ। ਜਿਹੜੇ ਰੋਗ ਨਾਲ ਮਰ ਗਈ ਬੱਕਰੀ, ਉਹੀਓ ਰੋਗ ਪਠੋਰੀ ਨੂੰ, ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ। ਹੁਣ ਗੱਲਾਂ ਕਰਦੇ ਆਂ ਦੋ ਕੁ ਚਾਪਲੂਸਾਂ ਦੀਆਂ। ਇੱਕ ਤਾਂ ਜਿਹੜਾ ਨੀਟਾ ਜਥੇਦਾਰ ਹੈ ਸਾਬੋ ਕੀ ਤਲਵੰਡੀ ਵਾਲਾ, ਸਾਬਕਾ, ਅੱਛਾ, ਐਕਸ ਕਹੀਏ ਤਾਂ ਵਧੀਆ ਲੱਗੂ, ਇੰਗਲਿਸ਼ ਵੀ ਥੋੜ੍ਹੀ ਬਹੁਤੀ ਬੋਲਣੀ ਚਾਹੀਦੀ ਹੈ। ਉਹਨੇ ਬਿਆਨ ਦਿੱਤਾ, ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਭਗਵੰਤ ਮਾਨ ਨੂੰ ਕਹਿੰਦਾ। ਹੁਣ ਪਤਾ ਕਿਉਂ ਕਹਿੰਦਾ? ਪਹਿਲਾਂ ਕੁਝ ਜ਼ਿਆਦਾ ਬੋਲ ਗਿਆ ਸੀ, ਹੁਣ ਮਿੱਠਾ ਬੋਲ ਕੇ ਨੇੜੇ ਲੱਗਣਾ ਚਾਹੁੰਦਾ ਵੀ ਸ਼ਾਇਦ ਕੁਰਸੀ ਦੁਬਾਰਾ ਮਿਲ ਜਾਊ।
ਅੱਛਾ, ਚਮਕੀਲਾ ਸਾਹਿਬ ਫੇਰ ਚੇਤੇ ਆਉਂਦੇ ਆ, ਘਰ ਸਾਲੀ ਦੇ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ। ਫਿਰ ਦੁਬਾਰਾ ਫੇਰ ਲੈ ਕੇ ਆਈਏ ਉਹੀ ਤਾਣਾ ਬਾਣਾ? ਲੈ ਆਉਂਦੇ ਆਂ, ਜੇ ਖੁਰਕ ਹੁੰਦੀ ਹੈ। ਸ਼ਰਮ ਕਰੋ ਮਾੜੀ ਮੋਟੀ ਯਾਰ, ਤੁਸੀਂ ਨੀਲੀਆਂ ਪੱਗਾਂ ਬੰਨ੍ਹ ਕੇ ਤਖਤਾਂ ਦੇ ਜਥੇਦਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਜੇ ਪਹਿਲੀ ਵਾਰ ਕੋਈ ਚੰਗਾ ਕੰਮ ਹੋਇਆ ਪੰਜਾਬ ਦੇ ਵਿੱਚ, ਭਗਵੰਤ ਮਾਨ ਨੇ ਕੀਤਾ ਹੈ, ਨਸ਼ਿਆਂ ਦਾ ਵਪਾਰੀ ਫੜ ਕੇ ਅੰਦਰ ਕੀਤਾ ਹੈ, ਤੁਸੀਂ ਚਾਪਲੂਸੀ ਕਰਨ ਲੱਗੇ ਹੋ। ਅੱਛਾ, ਇੱਕ ਬਹੁਤ ਵੱਡਾ ਬੁਲਾਰਾ, ਜਿਹੜੇ ਕਹਿੰਦੇ ਹੁੰਦੇ ਆ ਲੋਕਾਂ ਨੇ, ਭਗਵੰਤ ਮਾਨ ਨੇ ਵੀ ਡਾਇਲੋਗ ਬੋਲਿਆ ਸੀ ਇਹ ਵਿਧਾਨ ਸਭਾ ਦੇ ਵਿੱਚ, ਤੇ ਉਹ ਕਹਿੰਦਾ ਇਹ ਭਗਵੰਤ ਮਾਨ ਨੇ ਧੱਕਾ ਕੀਤਾ, ਮੈਂ ਮਜੀਠੀਏ ਦੇ ਹੱਕ ਵਿੱਚ ਹਾਂ। ਜਾਣੀ ਕਿ ਜਿਹੜੇ ਨਸ਼ਿਆਂ ਨਾਲ ਪੰਜਾਬ ਨੂੰ ਬਰਬਾਦ ਕਰਨਗੇ ਤੇ ਜਿਨ੍ਹਾਂ ਨੇ ਕੀਤਾ ਹੈ, ਤੁਸੀਂ ਉਹਨਾਂ ਦੇ ਹੱਕ ਵਿੱਚ ਹੋ। ਇਹਦਾ ਮਤਲਬ ਇਹ ਹੈ ਵੀ ਅਕਾਲੀ ਅਕਲੋਂ ਖਾਲੀ ਤੇ ਕਾਂਗਰਸੀ, ਜਾਣੀ ਕਿ ਪੰਜਾਬ ਨੂੰ ਬਰਬਾਦ ਕਰਨ ਵਾਲੇ ਇੱਕ ਮਿੱਕ ਨੇ। ਮਤਲਬ ਇਹ ਹੈ, ਕੋਈ ਗੱਲ ਨਹੀਂ ਖਹਿਰਾ ਸਾਹਿਬ, ਤੁਹਾਡਾ ਵੀ ਕੇਸ ਪੈਂਡਿੰਗ ਹੈ ਹਜੇ ਕੋਰਟ ਦੇ ਵਿੱਚ, ਉਹ ਵੀ ਖੋਲ੍ਹਿਆ ਜਾ ਸਕਦਾ ਹੈ। ਡਰੱਗ ਮਨੀ ਕਿੱਥੋਂ ਆਈ ਸੀ, ਤੁਹਾਡਾ ਬੇਟਾ ਵਕੀਲ ਹੈ, ਉਹਨੂੰ ਜ਼ਿਆਦਾ ਵਧੀਆ ਪਤਾ ਹੋਊਗਾ। ਪਰ ਨਾਲ ਇੱਕ ਹੋਰ ਬੇਨਤੀ ਕਰ ਦੇਣਾ ਵੀ 2500-2600 ਏਕੜ ਜ਼ਮੀਨ ਖਹਿਰਾ ਸਾਹਿਬ ਕੋਲੇ ਵੀ ਹੈਗੀ ਆ, ਉਹ ਕਿੱਥੋਂ ਆਈ? ਸ਼ਾਇਦ ED ਜਾਂ ਵਿਜੀਲੈਂਸ ਪੁੱਛਗਿੱਛ ਉੱਥੇ ਵੀ ਕਰ ਸਕਦੀ ਹੈ। ਜਦੋਂ ਕੋਈ ਚੰਗਾ ਕੰਮ ਕਰਦਾ ਹੋਵੇ ਨਾ, ਉਹ ਜਿਵੇਂ ਕਹਿੰਦੇ ਨੇ, ਜੇ ਰੋਣਾ ਨਹੀਂ ਆਉਂਦਾ, ਰੋਂਦਿਆਂ ਵਰਗਾ ਮੂੰਹ ਹੀ ਕਰ ਲਓ। ਜਾਨੀ ਲੀਵਰ ਦੀ ਫਿਲਮ ਦੇਖੀ ਹੋਣੀ ਹੈ, ਮੇਰੇ ਛੋਟੇ ਛੋਟੇ ਬੱਚੇ ਭੁੱਖੇ ਮਰਦੇ ਨੇ, ਉਹ ਜਦੋਂ ਜਾਂਦਾ ਨਾ, ਪਾਣੀ ਦਾ ਗਲਾਸ ਪਿਆ ਹੁੰਦਾ ਕਾਊਂਟਰ ਤੇ, ਉਹੀ ਉਂਗਲਾਂ ਡੁਬੋ ਕੇ ਅੱਖਾਂ ਤੇ ਲਾ ਕੇ ਨਾਟਕ ਕਰਦਾ ਹੁੰਦਾ, ਮੈਂ ਰੋ ਰਿਹਾ। ਏਦਾਂ ਹੀ ਕਰ ਲਿਆ ਕਰੋ, ਜਾਂ ਆਪਣੀ ਜ਼ੁਬਾਨ ਬੰਦ ਰੱਖ ਲਿਆ ਕਰੋ, ਮੂੰਹ ਨਾ ਹੀ ਖੋਲ੍ਹਿਆ ਕਰੋ। ਅੱਛਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਮੈਂ ਅੱਜ ਨਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਗੱਲ ਕਹਿਣੀ ਹੈ। ਏਦਾਂ ਨਹੀਂ ਵੀ ਕੈਪਟਨ ਸਾਹਿਬ ਨੇ ਗੁਟਕਾ ਫੜ ਲਿਆ ਸੀ, ਕਸਮ ਪਾ ਕੇ ਸਰਕਾਰ ਬਣਾ ਲਈ, ਏਦਾਂ ਨਹੀਂ। ਮੈਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਗੱਲ ਕੀ ਕਹਿਣੀ ਹੈ ਵੀ ਜੇ ਕੱਲ੍ਹ ਨੂੰ ਭਗਵੰਤ ਮਾਨ ਗਲਤ ਹੈ, ਆਪਾਂ ਉਹਦੇ ਬਰਖਲਾਫ ਹਾਂ। ਪਹਿਲਾਂ ਵੀ ਬਹੁਤ ਕੁਛ ਉਹਦੇ ਬਰਖਲਾਫ ਬੋਲਿਆ ਮੈਂ, ਮੇਰੀ ਫਿਤਰਤ ਹੈ। ਪਰ ਯਾਰ ਸ਼ਰਮ ਕਰੋ, ਪੰਜਾਬ ਉਜਾੜਤਾ ਨਸ਼ਿਆਂ ਨੇ। ਜੇ ਆਹ ਕੰਮ ਕੀਤਾ ਮਾੜਾ ਮੋਟਾ ਤਾਂ ਸ਼ਲਾਘਾ ਕਰੋ, ਆਵਾਜ਼ ਉਠਾਓ। ਔਰ ਕਈਆਂ ਨੇ ਕਮੈਂਟ ਕੀਤੇ ਕਹਿੰਦੇ, "ਗਿਆਨੀ ਜੀ, ਝਾੜੂ ਵਾਲਿਆਂ ਦੇ MLA ਚਿੱਟਾ ਵੇਚਦੇ ਨੇ।" ਮੈਂ ਕਦੋਂ ਕਹਿੰਦਾ ਨਹੀਂ ਵੇਚਦੇ? ਤੁਸੀਂ ਮੇਰੇ ਕੋਲੇ ਸਬੂਤ ਭੇਜ ਦਿਓ ਵੀ ਆਹ ਚਿੱਟਾ ਵੇਚਦਾ ਹੈ, ਇਹਨੇ ਆਹ ਕਰ ਲਿਆ, ਆਪਾਂ ਉਹ ਵੀ ਗੱਲ ਕਰ ਦਿਆਂਗੇ। ਮੈਂ ਤਾਂ ਜਿਹੜੇ 5-5 ਕਿੱਲਿਆਂ 'ਚ ਕੋਠੀਆਂ ਪਾਉਂਦੇ ਨੇ, ਆਹ ਲਾਭ ਸਿੰਘ ਉਦੋਕੇ ਵਰਗੇ ਜਿਹੜੇ ਵੀ ਹੈਗੇ ਨੇ, ਸਾਰਿਆਂ ਦੀ ਗੱਲ ਕਰੀ ਹੈ ਮੈਂ ਤਾਂ। ਅਸੀਂ ਨਹੀਂ ਬਖਸ਼ਿਆ ਕਿਸੇ ਨੂੰ। ਇੱਕ ਦੇਖਿਆ ਅੰਪਾਇਰ, ਸ਼ਾਇਦ ਹੁਣ ਹੈ ਨਹੀਂ ਉਹ, ਕ੍ਰਿਕਟ ਟੀਮ ਦਾ, ਉਹਦੀਆਂ ਗੱਲਾਂ ਹੁੰਦੀਆਂ ਸੀ, ਕਹਿੰਦੇ ਸ਼ਾਟ ਵੱਜਿਆ ਹੋਇਆ ਨਾ ਕੈਮਰਾ ਤੇ ਕਹਿੰਦੇ ਭੁਲੇਖਾ ਖਾ ਜਾਂਦਾ, ਕਹਿੰਦੇ ਉਹ ਅੰਪਾਇਰ ਨਹੀਂ ਖਾਂਦਾ ਸੀ। ਉਹ ਦੱਸ ਦਿੰਦਾ ਸੀ ਵੀ ਆਊਟ ਹੈਗਾ ਜਾਂ ਨਹੀਂ ਹੈਗਾ, ਛੱਕਾ ਲੱਗਿਆ ਜਾਂ ਨਹੀਂ ਲੱਗਿਆ, ਚੌਂਕਾ ਲੱਗਿਆ ਜਾਂ ਨਹੀਂ ਲੱਗਿਆ, ਉਹ ਦੱਸ ਦਿੰਦਾ ਸੀ।
ਅਲੀਮ ਡਾਰ।
ਓਦਾਂ ਦੀ ਅੱਖ ਦਿੱਤੀ ਹੈ। ਜਿਹੜਾ ਵੀ ਇਹਨਾਂ ਅੱਖਾਂ ਦੇ ਸਾਹਮਣੇ ਲੰਘ ਗਿਆ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਉਹਨੂੰ ਨਾ ਪਹਿਚਾਣ ਸਕੀਏ। ਇਹ ਫਿਤਰਤ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਆ, ਅੱਜ ਧਿਆਨ ਦੇ ਨਾਲ ਸੁਣਿਓ। ਜਿਹੜੇ ਕਹਿੰਦੇ ਨੇ ਅਸੀਂ ਪੰਜਾਬ ਨੂੰ ਬਚਾਉਣਾ ਹੈ, ਆਹ ਛੋਟੇ ਮੋਟੇ ਜਿਹੜੇ ਨੇ, ਕਿਸੇ ਤੋਂ ਗ੍ਰਾਮ ਫੜ ਲਿਆ, 2 ਗ੍ਰਾਮ ਫੜ ਲਿਆ, ਇਹਨਾਂ ਦੀ ਬਹੁਤੀ ਵੱਡੀ ਗੱਲ ਨਹੀਂ ਹੈਗੀ। ਇਹ ਤਾਂ ਇਹਨਾਂ ਦੇ ਹੀ ਲਾਏ ਹੋਏ ਆ, ਆਹ ਮਜੀਠੀਏ ਵਰਗਿਆਂ ਦੇ ਲਾਏ ਹੋਏ ਆ। ਜੇ ਕੋਈ ਵੱਡੇ ਮਗਰਮੱਛ ਨੂੰ ਹੱਥ ਪਾਇਆ ਤਾਂ ਸ਼ੁਕਰ ਕਰੋ। ਜਿੰਨੀਆਂ ਵੀ ਬੀਬੀਆਂ ਨੇ ਪੰਜਾਬ ਦੀਆਂ, ਉਹਨਾਂ ਨੂੰ ਬੇਨਤੀ ਹੈ, ਜੇ ਆਪਣੇ ਬੱਚਿਆਂ ਨੂੰ ਤੁਸੀਂ ਖੁਸ਼ਹਾਲ ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਬੁੱਢੇ ਬਾਰੇ ਟੁੱਟੇ ਨਾ ਡੰਗੋਰੀ ਬਾਪ ਦੀ, ਜੇ ਇਹ ਚਾਹੁੰਦੇ ਹੋ ਵੀ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ ਸਾਡੇ ਬੱਚੇ, ਤਾਂ ਫਿਰ ਜਿਹੜੇ ਨਸ਼ਾ ਤਸਕਰ ਨੇ ਨਾ, ਉਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲੋ। ਮੈਨੂੰ ਮੈਸੇਜ ਬਹੁਤ ਕਰਦੇ ਆ, "ਗਿਆਨੀ ਜੀ ਬੋਲੋ।" ਮੈਂ ਤਾਂ ਬੋਲ ਰਿਹਾ ਜੀ। ਅੱਜ ਕਈ ਅਕਾਲੀਆਂ ਦੇ, ਅਕਲੋਂ ਖਾਲੀਆਂ ਦੇ ਫੋਨ ਆਏ, "ਗਿਆਨੀ ਜੀ, ਕੀ ਸਬੂਤ ਹੈ ਤੁਹਾਡੇ ਕੋਲੇ?" ਮੇਰੇ ਕੋਲੇ ਕੀ ਸਬੂਤ ਹੈ ਜੀ? ਜਿਨ੍ਹਾਂ ਨੇ ਫੜ ਕੇ ਅੰਦਰ ਕੀਤਾ ਹੈ, ਕੋਰਟ ਵਿੱਚ ਪੇਸ਼ ਕੀਤਾ ਹੈ, ਜੱਜ ਸਾਹਿਬ ਬੈਠੇ ਨੇ, 7 ਦਿਨ ਦਾ ਰਿਮਾਂਡ ਦੇਤਾ, ਉਧਰ ਨੂੰ ਗੱਲ ਕਰੋ ਨਾ। ਜੇ ਮੇਰੇ ਤੇ ਸ਼ੱਕ ਹੈ ਕੋਈ, ਕੀ ਕਹਿੰਦੇ ਆ, ਡੈਫੇਮੇਸ਼ਨ, ਮਾਨਹਾਨੀ ਦਾ ਕਰੋ ਕੇਸ। ਅੱਛਾ, ਇਹ ਹਰਾਮਖੋਰ ਦੇਖੋ, ਮੈਂ ਕਿਹਾ, "ਤੂੰ ਕੌਣ ਬੋਲਦਾ ਹੈ?" "ਮੈਂ ਬੰਦਾ ਬੋਲਦਾ ਜੀ।" ਨਾਂ ਨਹੀਂ ਦੱਸਦੇ। ਓਏ, ਅਸੀਂ ਤਾਂ ਓਰੀਜਨਲ ID ਤੇ ਚੈਨਲ ਹੈ, ਮੇਰਾ ਫੋਨ ਨੰਬਰ ਸਭ ਦੇ ਕੋਲੇ ਹੈ, ਮੇਰਾ ਪਿੰਡ ਕੀ ਹੈ, ਮੈਂ ਕਿੱਥੇ ਰਹਿਣ ਵਾਲਾ, ਮੇਰੀ ਜਾਤ ਗੋਤ ਕੀ ਹੈ, ਮੈਂ ਸਿੱਖ ਹਾਂ, ਸਭ ਨੂੰ ਪਤਾ ਹੈ। ਤੁਸੀਂ ਫੋਨ ਕਰਨ ਵੇਲੇ ਆਪਣਾ ਨਾਂ ਨਹੀਂ ਦੱਸ ਸਕਦੇ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਮੇਰਾ ਮੂੰਹ ਨਾ ਖੁਲ੍ਹਾਇਆ ਕਰੋ, ਅਕਾਲੀ ਅਕਲੋਂ ਖਾਲੀਓ। ਅਕਾਲੀ ਨਹੀਂ ਤੁਸੀਂ ਹੈਗੇ, ਤੁਹਾਨੂੰ ਤਾਂ ਅਕਾਲੀ ਕਹਿਣਾ ਬਣਦਾ ਹੈ। ਅਕਾਲੀ ਸ਼ਬਦ ਦੀ ਤੁਸੀਂ ਨਿਰਾਦਰੀ ਕਰਦੇ ਹੋ, ਬੇਅਦਬੀ ਕਰਦੇ ਹੋ। ਅੱਛਾ, ਜਿੰਨੇ ਵੀ ایہہ ਵੀਡੀਓ ਨੂੰ ਸੁਣਨਗੇ ਨਾ, ਸੁਣ ਕੇ ਨਿਰਣਾ ਕਰਿਓ ਵੀ ਜਿਹੜੇ ਬੰਦੇ ਵੀ ਮਜੀਠੀਏ ਦੇ ਹੱਕ ਵਿੱਚ ਬੋਲ ਰਹੇ ਨੇ ਇਸ ਵਕਤ ਕਿ ਮਜੀਠੀਏ ਨੇ ਚੰਗਾ ਕੀਤਾ, ਇਹਦਾ ਮਤਲਬ ਉਹ ਪੰਜਾਬ ਵਿਰੋਧੀ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦੀ ਨੌਜਵਾਨੀ ਬਰਬਾਦ ਹੋਵੇ, ਇਹ ਚਾਹੁੰਦੇ ਨੇ। ਪਰ ਬੀਬੀਆਂ ਨੂੰ ਬੇਨਤੀ ਹੈ ਖਾਸ ਕਰਕੇ, ਤੁਹਾਡਾ ਛਿੱਤਰ ਚੱਲਦਾ ਹੈ ਘਰ ਦੇ ਵਿੱਚ, ਚਲਾਇਓ ਚੰਗੀ ਤਰ੍ਹਾਂ। ਜੇ ਘਰ ਵਾਲਾ ਬੋਲੂ ਤਾਂ ਵੀ ਛਿੱਤਰ ਕੱਢਿਓ, ਜੇ ਜਵਾਕ ਬੋਲੂ ਤਾਂ ਵੀ ਛਿੱਤਰ ਕੱਢਿਓ। ਸਮਝਾ ਲਓ, ਬਚਾ ਲਓ ਪੰਜਾਬ ਨੂੰ। ਮਜੀਠੀਏ ਵਰਗੇ ਮਗਰਮੱਛਾਂ ਨੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਕਿੱਦਾਂ ਪੈਸਾ ਭੇਜ ਕੇ ਕਾਰੋਬਾਰ ਚਲਾਏ ਨੇ। ਹਾਲੇ ਬਹੁਤ ਕੁਝ ਬਾਹਰ ਨਿਕਲਣਾ ਹੈ। ਅਕਾਲੀ ਹੋਣ, ਕਾਂਗਰਸੀ ਹੋਣ, ਖਹਿਰੇ ਵਰਗੇ ਹੋਣ, ਆਹ ਜੇਹੜੇ ਜਥੇਦਾਰ ਨੇ ਮੰਗ ਖਾਣੇ, ਇਹਨਾਂ ਨੂੰ ਮੈਂ ਕਿਉਂ ਕਹਿਣਾ ਹੁੰਦਾ, ਇਹ ਕਰਤੂਤਾਂ ਇਹਨਾਂ ਦੀਆਂ। ਮਤਲਬ ਜਿਹੜੇ ਵੀ ਕਹਿੰਦੇ ਨੇ ਮਜੀਠੀਆ ਨਿਰਦੋਸ਼ ਹੈ, ਤੇ ਮੈਂ ਕਹਿੰਦਾ ਵੀ ਉਹ ਪੰਜਾਬ ਵਿਰੋਧੀ ਨੇ। ਕੋਈ ਵੀ ਹੋਵੇ, ਸਭ ਨੂੰ ਕਹਿ ਦਿੱਤਾ। ਤੇ ਜਿਹੜੀ ਮੈਂ ਗੱਲ ਕਹੀ ਆ ਨਾ, ਉਹ ਹਿੱਕ ਠੋਕ ਕੇ ਕਹੀ ਆ ਵੀ ਬਿਕਰਮ ਸਿੰਘ ਮਜੀਠੀਏ ਨੇ 10,000 ਕਰੋੜ ਦਾ ਚਿੱਟੇ ਦਾ ਧੰਦਾ ਕੀਤਾ, ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋਈ ਚਿੱਟੇ ਦੇ ਕਾਰਨ। ਕੋਈ ਦੇਊ ਇਨਸਾਫ? ਇਹਨਾਂ ਨੂੰ ਤਾਂ ਹੱਕ ਹੀ ਨਹੀਂ ਵੀ ਸਿਰ ਤੇ ਪੱਗ ਰੱਖਣ, ਇਹ ਦਾੜ੍ਹੀ ਕੇਸ ਰੱਖਣ। ਇਹਦਾ ਸਿੰਘ ਅਖਵਾਉਣ ਦਾ ਹੱਕ ਹੀ ਕੋਈ ਨਹੀਂ। ਜਿਹੜੇ ਬੰਦੇ ਏਦਾਂ ਪੰਜਾਬ ਦੇ ਨਾਲ ਧਰੋਹ ਕਮਾਉਂਦੇ ਨੇ, ਪੰਜਾਬ ਨੂੰ ਉਜਾੜਨ ਵਾਸਤੇ ਨਸ਼ਾ ਤਸਕਰ ਬਣ ਕੇ, ਇਹ ਬਖਸ਼ਣ ਯੋਗ ਨਹੀਂ ਹੈਗੇ। ਬਸ ਇੰਨੀ ਕੁ ਬੇਨਤੀ ਬਹੁਤ ਹੈ, ਪੰਜਾਬੀਆਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ, ਇਹ ਗੱਲ ਉਹਨਾਂ ਨੂੰ ਸਮਝਣ ਦੀ ਲੋੜ ਹੈ। ਤੇ ਬਾਕੀ ਜਿਹੜੇ ਝੱਖਾਂ ਮਾਰਦੇ ਨੇ, ਮਾਰੀ ਜਾਣ ਦਿਓ। ਔਰ ਮੈਨੂੰ ਫੋਨ ਕਰਨ ਤੋਂ ਪਹਿਲਾਂ ਨਾ ਬੰਦੇ ਦੇ ਪੁੱਤ ਬਣ ਕੇ ਆਪਣਾ ਨਾਂ ਦੱਸਿਆ ਕਰੋ ਵੀ ਮੈਂ ਫਲਾਣਾ ਬੋਲਦਾ, ਫਲਾਣੇ ਜ਼ਿਲ੍ਹੇ ਤੋਂ, ਮੈਂ ਅਕਾਲੀ ਆਂ, ਮੈਂ ਕਾਂਗਰਸੀ ਆਂ, ਮੈਂ ਝਾੜੂ ਵਾਲਾ, ਮੈਂ ਬੀਜੇਪੀ ਵਾਲਾ, ਪਹਿਲਾਂ ਦੱਸਿਆ ਕਰੋ, ਫੇਰ ਗੱਲ ਕਰਿਆ ਕਰੋ। ਨਹੀਂ ਸਾਡੀ ਕੋਈ ਜੁੱਤੀ ਦੇ ਯਾਦ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ ਜ਼ਕਰੀਆ, ਇਹ ਨਾ ਵਿਕਰਮ ਸਿੰਘ ਮਜੀਠੀਆ, ਤੁਸੀਂ ਜਾਣਦੇ ਹੋ ਕਿ ਇਹ ਪੁਰਾਣੇ ਨਾ ਕੈਬਨਿਟ ਮਿਨਿਸਟਰ ਰਹੇ ਨੇ। ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਸੀ ਨਾ, ਉਹ ਮਿਨਿਸਟਰ ਸਨ ਤੇ ਇਹ ਕੈਬਨਿਟ ਮਿਨਿਸਟਰ ਸਨ, ਉਹਨਾਂ ਦੇ ਮਿਨਿਸਟਰ ਸਨ। ਤੇ ਉਹਨਾਂ ਤੇ ਇਹ ਇਲਜ਼ਾਮ ਹੈ ਕਿ ਉਹ ਨਸ਼ਾ ਵੇਚਦੇ ਨੇ, ਤੇ ਇਹ ਫਿਲਹਾਲ ਇਲਜ਼ਾਮ ਹੀ ਹੈ। ਤੇ ਦੋਸ਼ੀ ਨੇ ਜਾਂ ਨਿਰਦੋਸ਼ੀ ਨੇ, ਇਸ ਚੀਜ਼ ਦਾ ਤੇ ਹਜੇ ਫੈਸਲਾ ਨਹੀਂ ਹੋਇਆ। ਹਜੇ ਸਿਰਫ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਸ਼ੇ, ਉਹਨਾਂ ਦਾ ਕਹਿ ਕੇ ਵੀ ਇਹ ਗ੍ਰਿਫਤਾਰ ਕੀਤਾ ਗਿਆ ਕਿ ਜਿਹੜਾ ਉਹਨਾਂ ਦੀ ਇਨਕਮ ਹੈ ਨਾ, ਉਹਦੇ ਨਾਲੋਂ ਜ਼ਿਆਦਾ ਉਹਨਾਂ ਦੇ ਅਸਾਸੇ ਨੇ, ਮਤਲਬ ਕਿ ਉਹਨਾਂ ਦੀ ਕਮਾਈ ਨਾਲੋਂ ਬਹੁਤੇ ਉਹਨਾਂ ਕੋਲ ਚੀਜ਼ਾਂ ਨੇ।
ਯਾਨੀ ਕਿ ਡਾਊਟਫੁਲ ਹੈ।
ਹਾਂ, ਡਾਊਟਫੁਲ ਹੈ, ਇਸ ਲਈ ਚੁੱਕਿਆ ਗਿਆ ਉਹਨਾਂ ਨੂੰ। ਲੇਕਿਨ جیہڑے اپنے آ نیں ਗਿਆਨੀ ਬੂਟਾ ਸਿੰਘ ਜੀ, ایہہ ਥੋੜ੍ਹਾ جیہا ਮੇਰੇ حساب ਨਾਲ ਤੇ ਜਲਦੀ ਕਰ ਜਾਂਦੇ ਜਲਦੀ ਕਰ ਜਾਂਦੇ ਨੇ ਕਿ ایہہ ਫੈਸਲਾ ਸੁਣਾ ਦਿੰਦੇ ਨੇ, ਕਿਉਂਕਿ ਹਜੇ ਕੋਰਟ ਦਾ ਫੈਸਲਾ ਤੇ ਨਹੀਂ ਆਇਆ।
ਜਲਦਬਾਜ਼ੀ ਕਰਦੇ ਨੇ।
ਤੇ اوہ کیونکہ فیر دوویں سائیڈاں تے نا اک ਵਬਾਲ جیہا بن جاندا۔ ایہناں دی مخالفت وی اس وجہ توں بہت ہوندی اے۔ جس طرح کہ اوہ کہہ رہے نیں کہ جی، ایہہ کہہ رہے نیں کہ پکے اوہ دوشی نیں، لیکن جیہڑا اوہناں دے وکیل دی کل اک پریس کانفرنس وی کیتی اے، اوہنے کہیا جی ایہہ صرف اس چیز دا تے کیس ای نہیں نشے دا اوہناں تے چکیا گیا، اوہناں دا صرف ودھ اوہ اثاثیاں دا وجہ توں اے۔ دوسرا اوہناں دی پچھے جیہے ٹسل جیہی چل رہی اے کافی دناں توں بھگونت مان دی تے اوہناں دی۔ ہاں جی۔ آپس دے وچ نا تھوڑی جیہی اک قسم دا اک دوسرے دے خلاف بیان بازی جیہی ہوئی اے تے اوہ کچھ لوک کہہ رہے نیں کہ ایہہ اوس بیان بازی دی وجہ توں جیہڑے بھگونت مان نیں اوہناں نے غصے چ آن کے یا کہہ لو کہ ذاتی مطلب کہ عناد دے طور تے اوہناں نوں گرفتار کروایا، نہ کہ اوہناں تے کوئی الزام اے، کیونکہ ایہہ الزام اک سادہ جیہا اے کہ اوہ جی اوہناں دے ودھ اے، اثاثے ودھ نیں، اوہ چیز اگر کورٹ چ کردے نیں تے جس طرح اپنے ایتھے نیب ہوندا نا، اوہناں دے ED ہوندا اے، میرا خیال اے۔ نیب تے ED same ای چیز نیں۔ جیویں نیب دا کم اے کہ جو تہاڈے کول اثاثے نیں اوہناں دی جانچ پڑتال کرنی تے تہاڈی انکم دے سورسز کر کے تے اوہ کرنا، سارا کلیئر کٹ کرنا کہ بندے نے کول اصل پیسہ اے یا دو نمبری دا پیسہ اے یا کتھوں اوہنے ٹیکس کھادا۔ تے ED وی میرا خیال ایہی کرے گا۔ تے ہجے ایہہ کیس کورٹ چ، ہجے کورٹ چ وی نہیں گیا ہونا، کیونکہ ہجے تے کل گرفتاری اوہناں دی ہوئی اے۔ تے جیہڑے اکالی دل والے نیں تے اوہ تے صحیح کھل کے بیان دے رہے نیں کہ بئی ایہہ مخالفت دی وجہ توں، نردوش نیں تے مخالفت دی وجہ توں اوہناں تے کیس کیتا گیا۔ لیکن جس طرح کہ ਗਿਆਨੀ ਬੂਟਾ ਸਿੰਘ نیں، ہور کافی لوک نیں، اوہ ہجے کیونکہ ایہناں کول وی انفارمیشن ہوئے گی، کیونکہ اوتھے پنجاب چ ہے نیں تے ایہناں دے وی کوئی سورسز ہون گے جیہدی بیس تے کردے نیں۔ لیکن ہجے ایہہ میرے حساب نال تے ہجے بہت جلدی جلدی جے کہ بئی اک کسے تے الزام لگانا یا کرنا نشے دا جیہڑا، کیونکہ ایہہ اک بہت سنگین جرم اے تے ایہدا الزام وی اونا ہی سنگین اے۔ تے اک کوئی اک نشہ ویچنا یا کاروبار کرنا یا کم کرنا، ایہہ بہت ہی غلط طریقہ اے، کیونکہ بہت زیادہ لوکاں دیاں جوانیاں، گھر، ماں باپ دے پتر تباہ ہوندے نیں۔ تے اس چیز توں تے گورنمنٹ جو کر رہی اے، انڈین گورنمنٹ یا پنجاب گورنمنٹ سختی کر رہی اے، تے اوہ تے بہت اچھی گل اے۔ لیکن آپاں جیہڑے زکریا کیسز ویکھے نیں، اوہ پچھے جیہے اک بی بی سی پولیس والی، اوہناں دا ویکھیا یا ہور دو چار کیس ویکھے نیں، تے اوہ واقعی ایہہ ہوندا کہ 20 گرام نکل آیا، 10 گرام نکل آیا، 2 گرام، 1 گرام۔
آہو، آہو۔ بالکل، بالکل۔
اوہ تے اک جیویں یا تے لگدا کہ اوہ کارروائی نہیں ہو رہی، بس اوہ عوام نوں آہرے لایا یا گونگلو دے۔ 1 گرام، 2 گرام دا کی مطلب ہووے؟ اوہ 1 گرام، 2 گرام تے نشہ کرن والے دی جیب چوں وی نکل آندا۔ یا تے کوئی مطلب کہ ہووے نا کہ جیویں ہن جیہڑے مین بندے نیں اوہناں نوں چکیا جاوے۔ تے باقی دوستاں دا کی رائے وے اس بارے کہ بئی جیہڑے ਵਿਕਰਮ ਸਿੰਘ ਮਜੀਠੀਆ ਨੇ, ਉਹ ਮੁਜਰਮ ਨੇ ਜਾਂ ਨਹੀਂ ਮੁਜਰਮ, ਗੈਰ ਕਸੂਰਵਾਰ ਨੇ, ਇਸ ਬਾਰੇ ਤੁਸੀਂ ਆਪਣੇ ਕਮੈਂਟਸ ਬਾਕਸ 'ਚ ਆਪਣੀ ਰਾਏ ਦਾ ਇਜ਼ਹਾਰ ਕਰ ਸਕਦੇ ਜੇ।
ਕਸੂਰਵਾਰ ਨੇ ਕਿ ਗੈਰ
ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ ਨਿਗਹਿਬਾਨ।